ਸੰਯੁਕਤ ਕਿਸਾਨ ਮੋਰਚਾ ਵੱਲੋਂ 14 ਤਾਰੀਖ ਨੂੰ ਦਿੱਲੀ ਵੱਲ ਮਾਰਚ ਕਰਨ ਦਾ ਸੱਦਾ ਦਿੱਤਾ ਗਿਆ ਸੀ, ਜਿਸ ਕਾਰਨ ਅੱਜ 500 ਕਿਸਾਨਾਂ ਦਾ ਜਥਾ ਧੂਰੀ ਤੋਂ ਦਿੱਲੀ ਵੱਲ ਰਵਾਨਾ ਹੋਇਆ। ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਕਿਸਾਨਾਂ ਨੇ ਕਿਹਾ ਕਿ ਮਹਾਪੰਚਾਇਤ ਹੈ ਯੂਨਾਈਟਿਡ ਕਿਸਾਨ ਮੋਰਚੇ ਵੱਲੋਂ ਕੀਤਾ ਜਾਵੇਗਾ, ਜੋ ਕਿ ਬਹੁਤ ਹੀ ਸ਼ਾਂਤਮਈ ਢੰਗ ਨਾਲ ਕੀਤਾ ਜਾਵੇਗਾ ਅਤੇ ਉਹਨਾਂ ਨੇ ਕਿਹਾ ਕਿ ਜੇਕਰ ਸਰਕਾਰ ਵੱਲੋਂ ਸਾਡਾ ਰਸਤਾ ਰੋਕਿਆ ਗਿਆ ਤਾਂ ਅਸੀਂ ਉੱਥੇ ਹੀ ਧਰਨਾ ਸ਼ੁਰੂ ਕਰ ਦੇਵਾਂਗੇ।
ਜੋ ਸੰਯੁਕਤ ਕਿਸਾਨ ਮੋਰਚੇ ਦੀ ਆਲ ਇੰਡੀਆ ਦੀ ਕਮੇਟੀ ਵੱਲੋਂ ਕਾਲ ਦਿੱਤੀ ਗਈ ਹੈ, ਦਿੱਲੀ ਦੀ ਰਾਮਲੀਲਾ ਗਰਾਊਂਡ ਦੇ ਵਿੱਚ 14 ਮਾਰਚ ਨੂੰ ਕਿਸਾਨ ਮਜ਼ਦੂਰ ਮਹਾਪੰਚਾਇਤ ਰੱਖੀ ਹੈ। ਉਸ ਮਹਾਪੰਚਾਇਤ ਦੇ ਵਿੱਚ ਸ਼ਾਮਲ ਹੋਣ ਲਈ ਅੱਜ ਸੰਯੁਕਤ ਕਿਸਾਨ ਮੋਰਚੇ ਦੀ ਅਗਵਾਈ 'ਚ ਅਸੀਂ ਧੂਰੀ ਰੇਲਵੇ ਸਟੇਸ਼ਨ ਤੇ ਇਕੱਠੇ ਹੋਏ ਹਾਂ। ਇੱਥੋਂ ਦਿੱਲੀ ਵੱਲ ਅਸੀਂ ਜਾਵਾਂਗੇ ਜੀ।
ਕਿੰਨੇ ਕੁ ਕਿਸਾਨ ਅੱਜ ਦਿੱਲੀ ਜਾ ਰਹੇ ਨੇ, ਦਿੱਲੀ ਵੱਲ ਕੂਚ ਕਰ ਰਹੇ ਨੇ?
ਅੱਜ ਦੇਖੋ, ਪੈਟ ਗਿਣਤੀ ਤਾਂ ਨਹੀਂ ਹੈ ਮੇਰੇ ਕੋਲ, ਲੇਕਿਨ ਹਜ਼ਾਰਾਂ ਦੀ ਗਿਣਤੀ 'ਚ ਕਿਸਾਨ ਜਾ ਰਹੇ ਨੇ। ਇਹ ਧੂਰੀ ਰੇਲਵੇ ਸਟੇਸ਼ਨ ਤੇ ਖੜੇ ਆ। ਇੱਥੇ ਵੀ ਤੁਸੀਂ ਦੇਖਿਓ, ਜਿਹੜੇ ਪਾਸੇ ਨਿਗਾਹ ਮਾਰਦੇ ਹੋ ਕਿਸਾਨ ਹੀ ਕਿਸਾਨ ਨਜ਼ਰ ਆ ਰਹੇ ਨੇ। ਦਿੱਲੀ ਦੇ ਵਿੱਚ ਹਜ਼ਾਰਾਂ ਦੀ ਗਿਣਤੀ 'ਚ ਕਿਸਾਨਾਂ ਦਾ ਇਕੱਠ ਹੋਊਗਾ।
ਜੇਕਰ ਦਿੱਲੀ ਸਟੇਸ਼ਨ ਤੇ ਰੋਕਿਆ ਗਿਆ ਤਾਂ ਅਗਲਾ ਸੰਘਰਸ਼ ਕੀ ਹੋਊਗਾ?
ਦੇਖੋ, ਰੋਕਣ ਦੀ ਤਾਂ ਕੋਈ ਗੱਲ ਹੈ ਨਹੀਂ, ਕਿਉਂਕਿ ਦਿੱਲੀ ਪੁਲਿਸ ਵੱਲੋਂ ਐਨਓਸੀ ਜਿਹੜੀ ਉਹ ਦੇ ਦਿੱਤੀ ਗਈ ਹੈ ਰਾਮਲੀਲਾ ਗਰਾਊਂਡ ਦੇ ਵਿੱਚ ਜੋ ਮਹਾਪੰਚਾਇਤ ਕਰਨ ਲਈ। ਬਾਕੀ ਫੇਰ ਵੀ ਸੰਯੁਕਤ ਕਿਸਾਨ ਮੋਰਚੇ ਦਾ ਇਹ ਸੱਦਾ ਹੈ, ਜੇਕਰ ਸਾਨੂੰ ਕਿਤੇ ਰੋਕਿਆ ਜਾਊਗਾ, ਮੰਨ ਲਓ ਟ੍ਰੇਨ ਰੋਕੀ ਜਾਂਦੀ ਹੈ ਇੱਥੇ, ਤਾਂ ਅਸੀਂ ਉਸ ਪਟੜੀ ਨੂੰ ਜਾਮ ਕਰਾਂਗੇ, ਇੱਥੋਂ ਟ੍ਰੇਨਾਂ ਨਹੀਂ ਚੱਲਣ ਦੇਵਾਂਗੇ। ਜਿਹੜੇ ਸੜਕ ਰਸਤੇ ਕਿਸਾਨ ਜਾ ਰਹੇ ਆ, ਜੇ ਉਹਨਾਂ ਨੂੰ ਰੋਕਿਆ ਜਾਊਗਾ ਤਾਂ ਉਹ ਸੜਕਾਂ ਜਾਮ ਕਰਨਗੇ ਤੇ ਇਹ ਸੰਯੁਕਤ ਕਿਸਾਨ ਮੋਰਚੇ ਦਾ ਸੱਦਾ ਹੈ ਜੀ।
ਉਹਦਾ ਪੇ ਕਰੇ ਤੇ ਉਹਦਾ ਜਿਹੜਾ ਬੀਮਾ ਫਸਲਾਂ ਦਾ ਹੋਵੇ। ਹੋਰ ਤਮਾਮ ਮੰਗਾਂ ਨੂੰ ਲੈ ਕੇ ਅਸੀਂ ਕੱਲ੍ਹ ਨੂੰ ਮਹਾਪੰਚਾਇਤ ਕਰ ਰਹੇ ਹਾਂ ਦਿੱਲੀ। ਉਹ ਅਸੀਂ ਅੱਜ ਜਾ ਕੇ ਇੱਥੋਂ ਵੱਖ-ਵੱਖ ਗੁਰੂ ਘਰ ਜਿਹੜੇ ਉਹ ਦਿੱਲੀ ਦੇ ਵਿੱਚ ਸਾਡੇ ਹੈਗੇ ਆ, ਅਸੀਂ ਉੱਥੇ ਰੁਕਾਂਗੇ। ਉੱਥੇ ਹੀ ਲੰਗਰ ਦੀ ਵਿਵਸਥਾ ਹੈਗੀ ਆ। ਬਾਕੀ ਸੰਯੁਕਤ ਕਿਸਾਨ ਮੋਰਚੇ ਨੇ ਕੁਝ ਪ੍ਰਬੰਧ ਕੀਤੇ ਆ ਤੇ ਕੱਲ੍ਹ ਨੂੰ ਅਸੀਂ ਮਹਾਪੰਚਾਇਤ ਤੋਂ ਬਾਅਦ ਜਦੋਂ 3 ਵਜੇ ਸਮਾਪਤ ਹੋਣਾ ਹੈ, ਉਸ ਤੋਂ ਬਾਅਦ ਅਸੀਂ ਟ੍ਰੇਨ ਲੈ ਕੇ ਵਾਪਸੀ ਕਰਾਂਗੇ।
ਅਸੀਂ ਉੱਥੇ ਜਿਹੜੀਆਂ ਸਾਡੀਆਂ ਉਦੋਂ ਦਿੱਲੀ ਵੇਲੇ ਮੰਗਾਂ ਇਹਨਾਂ ਨੇ ਮੰਨੀਆਂ ਸੀ, ਉਹ ਅਜੇ ਤੱਕ ਇਹਨਾਂ ਨੇ ਪੂਰੀਆਂ ਨਹੀਂ ਕਰੀਆਂ। MSP ਹੋਰ ਜਿਹੜੇ ਕਿਸਾਨ ਸ਼ਹੀਦ ਹੋਏ ਤੇ ਜਾਂ ਜਿਹੜੇ ਕਿਸਾਨਾਂ ਦੇ ਪਰਚੇ ਦਰਜ ਕੀਤੇ ਤੇ ਉਹ ਰੱਦ ਨਹੀਂ ਕੀਤੇ ਅਜੇ ਤੱਕ ਵੀ, ਉਹਦੇ ਸੰਬੰਧ 'ਚ ਅਸੀਂ ਅੱਜ ਦਿੱਲੀ ਰਾਮਲੀਲਾ ਗਰਾਊਂਡ 'ਚ ਮਹਾਪੰਚਾਇਤ 'ਚ ਵੱਡੀ ਗਿਣਤੀ।
ਠੀਕ। ਅਗਲਾ ਸੰਘਰਸ਼ ਤੁਹਾਡਾ ਕੀ ਹੋਵੇਗਾ ਦਿੱਲੀ ਜਾ ਕੇ?
ਅਗਲਾ ਸੰਘਰਸ਼ ਜੇ ਉਹਨਾਂ ਨੇ ਨਾ ਮੰਗਾਂ ਮੰਨੀਆਂ ਜੀ ਸਾਡੀਆਂ, ਨਾ ਲਾਗੂ ਕਰੀਆਂ, ਜਿਵੇਂ ਸਾਡੇ ਸੰਯੁਕਤ ਕਿਸਾਨ ਮੋਰਚੇ ਦੇ ਵੱਡੇ ਲੀਡਰ ਨੇ, ਜਿਵੇਂ ਉਹ ਕਹਿਣਗੇ, ਪਹਿਲਾਂ ਵੀ ਉਹਨਾਂ ਨੇ ਕਿਹਾ ਵੀ ਅਸੀਂ ਆ ਕੇ ਫਿਰ ਪੰਜਾਬ ਦੇ ਵਿੱਚ ਜਿੰਨੇ BJP ਦੇ ਆਗੂ ਨੇ ਜਾਂ ਇਹਨਾਂ ਦੇ MLA ਜਾਂ ਕੋਈ MP ਵਗੈਰਾ ਜੋ ਵੀ ਹੋ, ਅਸੀਂ ਉਹਨਾਂ ਦੇ ਬਾਰਾਂ 'ਚ ਧਰਨੇ ਲਾਵਾਂਗੇ ਤੇ ਜਿੰਨਾ ਚਿਰ ਇਹ ਸਾਡੀਆਂ ਮੰਗਾਂ ਨਹੀਂ ਮੰਨਦੇ, ਅਸੀਂ ਇਹਨਾਂ ਦਾ ਖਹਿੜਾ ਨਹੀਂ ਛੱਡਦੇ।
ਜੇਕਰ ਦਿੱਲੀ ਜਾਂਦੇ ਹੋਏ ਕੋਈ ਦਿੱਕਤ ਆਈ ਤਾਂ ਤੁਹਾਡਾ ਕੀ ਸੰਘਰਸ਼ ਹੋਵੇਗਾ?
ਦਿੱਕਤ ਆਈ, ਜਿੱਥੇ ਕਹਿਣਗੇ ਅਸੀਂ ਤਾਂ ਬਾਣਾ 'ਚ ਲੇਟਣ ਵਾਲੀ ਫੌਜ ਹੈ ਸਾਡੀ, ਗੁਰੂ ਗੋਬਿੰਦ ਸਿੰਘ ਵਾਂਗੂ ਉੱਥੇ ਲਾ ਕੇ ਸਿਰਹਾਣਾ ਪੈ ਜਾਂਗੇ, ਰੇਲ ਦੀਆਂ ਲਾਈਨਾਂ ਤੇ ਟਰੈਕਾਂ ਤੇ ਉੱਥੇ ਰੋਕ ਦਾਂਗੇ ਇਹਨਾਂ ਨੂੰ।
ਅਸੀਂ ਕਈ ਪਿੰਡ ਇਕੱਠੇ ਹੋ ਕੇ ਦਿੱਲੀ ਵੱਲ ਜਾਂਦੇ ਹਾਂਗੇ, ਕਿਉਂਕਿ ਸੰਯੁਕਤ ਮੋਰਚੇ ਦੀ ਕਾਲ ਹੈ। ਰਾਮਲੀਲਾ ਮੈਦਾਨ 'ਚ ਅਸੀਂ ਇਕੱਠੇ ਹੋਣਾ ਹੈ। ਵੱਧ ਤੋਂ ਵੱਧ ਜਾ ਰਹੇ ਹਾਂਗੇ। ਜਿਹੜਾ ਉੱਥੇ ਰਾਮਲੀਲਾ ਗਰਾਊਂਡ 'ਚ ਸਾਰੇ ਕਿਸਾਨ ਉੱਥੇ ਪਹੁੰਚਣਗੇ ਸੰਯੁਕਤ ਮੋਰਚੇ ਦੀ ਕਾਲ ਤੇ। ਅਸੀਂ ਜੋ ਵੀ ਉੱਥੇ ਸਾਨੂੰ ਫੈਸਲਾ, ਮਤਲਬ ਜੋ ਵੀ ਉੱਥੇ ਗੱਲ ਹੋਊਗੀ, ਉਹਦੇ ਆਧਾਰ ਤੇ ਅਸੀਂ ਅੱਗੇ ਵਧਾਂਗੇ। ਜਿਵੇਂ ਵੀ ਸਾਨੂੰ ਸਾਡੇ ਲੀਡਰ ਕਹਿਣਗੇ, ਉਸੇ ਤਰ੍ਹਾਂ ਅਸੀਂ ਅੱਗੇ ਵਧਾਂਗੇ। ਵੱਧ ਤੋਂ ਵੱਧ ਲੈ ਕੇ ਕਿਸਾਨ ਅਸੀਂ ਦਿੱਲੀ ਵੱਲ ਜਾ ਰਹੇ ਹਾਂ।
ਜੇਕਰ ਤੁਹਾਨੂੰ ਰਸਤੇ ਕਿਤੇ ਰੋਕਿਆ ਜਾਂਦਾ ਜਾਂ ਦਿੱਲੀ ਸਟੇਸ਼ਨ 'ਤੇ ਰੋਕਿਆ ਜਾਂਦਾ ਤਾਂ ਤੁਹਾਡਾ ਕੀ ਸੰਘਰਸ਼ ਹੋਵੇਗਾ?
ਅਸੀਂ ਜਾਣ ਦੀ ਕੋਸ਼ਿਸ਼ ਕਰਾਂਗੇ, ਪੂਰੀ ਸੰਘਰਸ਼ ਕਰਾਂਗੇ ਅਸੀਂ ਜਾਣ ਦਾ। ਜੇਕਰ ਸਾਨੂੰ ਕੋਈ ਰੋਕੂਗਾ, ਅਸੀਂ ਉੱਥੇ ਰਾਮਲੀਲਾ ਗਰਾਊਂਡ 'ਚ ਪਹੁੰਚਣ ਦੀ ਪਾਬੰਦ ਹੋਵਾਂਗੇ। ਉੱਥੇ ਜਾਵਾਂਗੇ, ਹਰ ਹਾਲਤ 'ਚ ਜਾਵਾਂਗੇ।